यतोदा गस्ताखी के प्रागतीक होमिक हां जी कैनक्टर साहब तो पहले बात छोड़ते हैं इनकी करा आधार हो गया ਨੇ ਸ਼ਾਂਤ ਬਖਾਇਆ ਗਏ ਉਹਨਾਂ ਵੱਲੋਂ ਕੈਬਨਿਟ ਮੰਤਰੀ ਅਮਨ ਅਰੋੜਾ ਪੰਜਾਬ ਦੀ ਮਾਤਾ ਇਹ ਕੋਈ ਇਹਨਾਂ ਨੇ ਉਮੀਦ ਚਿਤਾਈ ਹੈ ਕਿ ਉਹਨਾਂ ਦੀ ਪਾਰਟੀ ਜੀ ਲੋਕਪੋਟ ਬਾਰੇ ਇੰਨੀ ਗਰਮੀ ਦੇ ਵਿੱਚ ਸਮਝਦਾ ਕਿ ਇੱਕ ਤਾਂ ਸਭ ਤੋਂ ਪਹਿਲਾਂ ਹਰ ਜਾਗਰੂਕ ਨਾਗਰਿਕ ਦਾ ਫਰਜ਼ ਹੈ ਕਿ ਉਹ ਬਾਬਾ ਸਾਹਿਬ ਉਮੀਦ ਕੱਢਦੇ ਦਿੱਤੇ ਹੋਏ ਹੱਕ ਦਾ ਉਹ ਇਸਤੇਮਾਲ ਕਰਨ ਔਰ ਵੋਟ ਪਾਉਣ ਜ਼ਰੂਰ ਜਾਣ ਜਿੰਨਾ ਤੱਕ ਪੰਜਾਬ ਦਾ ਸਵਾਲ ਹੈ ਉਹ ਥੱਲੇ ਕਰ ਲੈ ਇਹਨੂੰ ਅੱਜ ਤੱਕ ਦਾ ਇਹ ਉੱਥੇ ਮੈਂ ਜਿਹੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦੇ ਨਾਲ 2 ਸਾਲ ਦੇ ਕੰਮਾਂ ਦੇ ਉੱਪਰ ਪੰਜਾਬ ਦੇ ਲੋਕ ਮੋਹਰ ਲਾਣ ਜਾ ਰਹੇ ਨੇ ਇੱਕ ਬਹੁਤ ਵੱਡਾ ਮੈਂਡੇਟ ਬਹੁਤ ਵੱਡਾ ਫਤਵਾ ਆਮ ਆਦੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਮਿਲਲੇ ਜਾ ਰਿਹਾ ਖਾਸ ਕਰਕੇ ਸੰਗਰੂਰ ਲੋਕ ਸਭਾ ਦੀ ਗੱਲ ਕਰੀਏ ਸਨਾਬ ਹਲਕੇ ਦੀ ਗੱਲ ਕਰੀਏ ਮੈਂ ਸਮਝਦਾ ਕਿ ਜਿਹਾ ਜਿਹਾ ਸਨਾਬ ਉਹਨਾਂ ਦੇ ਫੈਸਲੇ ਆਇਆ ਯਾਰ ਐਂਡ ਸੰਗਰੂਰ ਦੇ ਵੋਟਰ ਭਰਾਵਾਂ ਨੇ 2014 ਦੇ ਵਿੱਚ ਫਿਰ 19 ਦੇ ਜਮਾਨ ਸਾਹਿਬ ਨੂੰ ਔਰ 2022 ਦੇ ਚੋਣਾਂ ਦੇ ਵਿੱਚ ਜਿਹੋ ਜਿਹੇ ਫਤਵਾ 9 ਦੇ 9 ਅਸੈਂਬਲੀ ਹਰਦੇ ਤੁਸੀਂ ਉਹੋ ਜਿਹਾ ਹੀ ਰੁਝਾਨ ਔਰ ਫਤਵੇ ਜਿਹੜਾ ਕੋਈ ਸਵਾਲ ਵੀ ਆਉਂਦਾ ਰਹੇ ਵੋਟਰਨ ਕੀ ਕੀ ਕਰੋਂਗੇ ਸ਼ਾਂਤੀ ਬਣਾਈ ਰੱਖਾਂਗੇ ਬਿਲਕੁਲ ਜੀ ਬਿਲਕੁਲ ਸਭ ਤੋਂ ਇੰਪੋਰਟੈਂਟ ਸ਼ਾਂਤੀ ਦੇ ਨਾਲ VOTING ਕਰਨਾ ਹੈ ਪਰ ਜਿਹੜੀ ਜੋ ਸਮਾਜਿਕ ਸੰਝਾਂ ਨੇ ਆਪਣੀਆਂ ਉਹਨਾਂ ਨੂੰ ਮਜ਼ਬੂਤ ਰੱਖਣਾ ਹੈ ਬੜੇ ਪੀਸਫੁਲ ਸ਼ਾਂਤਮਈ ਤਰੀਕੇ ਨਾਲ VOTING ਕਰ મતਦਾਨ ਦਾ ਮਤਲਬ ਇਹ ਹੈ ਜੋ ਜੋ ਤੁਹਾਡੇ ਮਨ ਦੇ ਵਿੱਚ ਹੈ ਜੋ ਅੰਦਰ ਜਾ ਕੇ ਚੁੱਪ ਕਰਕੇ ਪਾ ਕੇ ਕਿਸੇ ਨਾਲ ਕੋਈ ਲੜਨ ਦੀ ਪਿੰਡ ਦੀ ਲੋੜ ਨਹੀਂ ਆਪਾਂ ਸਮਾਜਿਕ ਤੰਦਾਂ ਨੇ ਜਿਹੜੀਆਂ ਉਹਨਾਂ ਨੂੰ ਤਾਰ-ਤਾਰ ਨਹੀਂ ਹੋਣ ਦੇਣਾ ਸਾਰਿਆਂ ਨੂੰ ਅਪੀਲ ਹੈ ਮੇਰੀ ਸਾਰੇ ਵਰਕਰਾਂ ਨੂੰ ਲੋਕਾਂ ਨੂੰ ਵੋਟਰਾਂ ਨੂੰ ਕਿ ਬੜੇ ਪਿਆਰ ਦੇ ਨਾਲ VOTING ਦਾ ਇਸਤੇਮਾਲ ਜਿਹੜਾ ਕਰੋ ਕਿਹੜੇ ਰਾਸ਼ਟਰੀ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਲੱਗਦਾ ਇਸ ਵਾਰ ਜਿਹੜੀ VOTING ਹੋਈ ਹੈ ਪੰਜਾਬ ਦੇ ਵਿੱਚ ਦੇਖੋ ਰਾਸ਼ਟਰੀ ਮੁੱਦੇ ਤਾਂ ਜਿਹੜੇ ਜਿਸ ਤਰੀਕੇ ਦੇ ਨਾਲ ਸਭ ਤੋਂ ਵੱਡਾ ਰਾਸ਼ਟਰ ਇਹ ਇਹ ਅਧਿਕਾਰ ਕਿਹਨੇ ਦਿੱਤਾ ਕਨਸਟੀਟਿਊਸ਼ਨ ਨੇ ਸੰਵਿਧਾਨ ਨੇ ਤੇ ਸੰਵਿਧਾਨ ਹੀ ਅੱਜ ਖਤਰੇ ਦੇ ਵਿੱਚ ਪਾਇਆ ਪਿਆ ਨੰਬਰ 1 ਜੇ ਸੰਵਿਧਾਨ ਹੀ ਨਾ ਰਹਾ ਤੇ ਦੇਸ਼ ਕਿਥੋਂ ਰਹੂਗਾ ਜੇ ਦੇਸ਼ ਹੀ ਨਾ ਰਹਾ ਤੇ ਫਿਰ ਆਪਾਂ ਲੋਕ ਤਾਂ ਉਹੀ ਜੋ ਅੰਗਰੇਜ਼ਾਂ ਦੇ ਸਮੇਂ ਸੀਗਾ ਉਹੀ ਕੁਝ ਫੇਰ ਹੋ ਜਾਣਾ ਇਸੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਇਹ ਤਾਂ ਹੈ ਨੈਸ਼ਨਲ ਸਿਰਫ ਮੇਨ ਸਭ ਤੋਂ ਵੱਡਾ ਇਹੀ ਇੱਕ ਇਸ਼ੂ ਹੈ ਕਿ ਡੈਮੋਕ੍ਰੇਸੀ ਨੂੰ ਬਣਾਉਣਾ ਹੈ ਕਨਸਟੀਟਿਊਸ਼ਨ ਨੂੰ ਬਣਾਉਣਾ ਹੈ ਲੋਕਤੰਤਰੂਪ ਹੋਣਾ ਹੈ ਦੂਜਾ ਜੋ ਪੰਜਾਬ ਦੇ ਮੁੱਦੇ ਨੇ ਅੱਜ 2 ਸਾਲਾਂ ਦੇ ਵਿੱਚ ਜਿਹੋ ਜਿਹੇ ਕੰਮ ਉਹ ਅੰਤਮਾਨ ਸਰਕਾਰ ਨੇ ਕੀਤੇ ਨੇ ਉਹਨਾਂ ਦੇ ਉੱਪਰ ਫਤਵਾ ਹੈ ਜਿਹੜਾ ਅਸੀਂ ਲੋਕਾਂ ਨੂੰ ਕਮਨ ਜੀ ਕੀ ਵੀ ਵੋਟ ਨਹੀਂ ਪਾਦੇ ਦੇਖੋ ਮੈਂ ਤੁਸੀਂ ਜਿੰਨੇ ਵੀ ਮੇਰੀਆਂ ਰੈਲੀਆਂ ਕੀਤਾ ਸੁਰੇ ਵਿੱਚ ਇੱਕੋ ਹੀ ਗੱਲ ਕੀਤੀ ਹੈ ਕਿ ਭਾਈ ਕੰਪੇਅਰ ਹੋਣਾ ਚਾਹੀਦਾ ਚੰਮ ਨਹੀਂ ਪਰਾਉਂਦਾ ਮੈਂ ਅੱਜ ਵੀ VOTING ਹੋ ਰਹੀ ਹੈ ਗੱਲ ਕਰ ਨਹੀਂ ਸਕਦੇ ਪਰ ਉਹ ਫਿਰ ਵੀ ਬੜੇ ਬੜੇ ਹੌਸਲੇ ਨਾਲ ਬੜੇ ਵਿਸ਼ਵਾਸ ਨਾਲ ਮੈਂ ਕਹਿ ਸਕਦਾ ਕਿ ਅੱਜ ਵੀ ਪੰਜਾਬ ਦੇ ਲੋਕ ਕੰਮਾਂ ਦੀ ਜਦੋਂ ਗੱਲ ਕਰਾਂਗੇ ਕੰਮਾਂ ਦਾ ਮੁਕਾਬਲਾ ਇਹਨਾਂ 2 ਸਾਲ ਦੀ ਕੰਮਾਂ ਦਾ ਪਿਛਲੇ 70 ਸਾਲ ਦੇ ਨਾਲ ਮੁਕਾਬਲਾ ਕਰਨਗੇ ਤੇ 13 ਦੀ 13 ਸੀਟਾਂ ਹੋਣਗੀਆਂ ਬਾਕੀ ਕਿਹੜੇ ਹਲਕੇ ਦੇ ਲੋਕ ਕਿੰਨੀ ਕੰਮਾਂ ਦੀ ਕਦਰ ਪਾਉਂਦੇ ਨੇ ਕਿੰਨੀ ਨਹੀਂ ਪਾਉਂਦੇ ਘੱਟ ਪਾਉਂਦੇ ਨੇ ਵੱਧ ਪਾਉਂਦੇ ਨੇ ਜਾਂ ਕੋਈ ਹੋਰ ਮੁੱਦੇ ਉਹਨਾਂ ਦੇ ਕਿਸੇ ਹੋਰ ਚੀਜ਼ ਉਪਰ ਭਾਰੂ ਰਹਿ ਜਾਂਦੇ ਨੇ ਇਹ ਤਾਂ ਇਹ ਤਾਂ ਹੁਣ ਥੋੜੇ ਜਿਹੀ ਘੰਟੇ ਰਹਿ ਗਏ 4 ਤਰੀਕ ਨੂੰ ਬੜੀ ਲੱਗੀ ਜਣਾ ਤੁਹਾਨੂੰ ਸਾਰਿਆਂ ਨੂੰ ਮੈਂ ਤਾਂ ਇੱਕ ਵਾਰ ਹੋਰ ਮਿਲੂਗਾ ਜੀ ਅਤਵਾ ਵੀ ਜ਼ਰੂਰ ਮਿਲੂਗਾ ਪਰ ਮੈਂ ਤਾਂ ਇਹੀ ਕਹੂੰਗਾ ਕਿ ਪ੍ਰਮਾਤਮਾ ਨੇ ਇਨਸਾਨ ਨੂੰ ਮਤ ਦੇ ਕੇ ਭੇਜੇ ਆਪਣਾ ਆਪਣਾ ਮਤ ਸਭ ਨੂੰ ਬਰਤਣਾ ਚਾਹੀਦਾ ਔਰ ਵੋਟ ਪਾਉਣ ਜ਼ਰੂਰ ਜਾਣਾ ਚਾਹੀਦਾ